ਸਤਿ ਸ਼੍ਰੀ ਅਕਾਲ ਦੋਸਤੋ, ਝੋਨੇ ਦੀ ਫਸਲ ਵਾਸਤੇ ਪੋਟਾਸ਼ ਤੱਤ ਦੀ ਕੀ ਜ਼ਰੂਰਤ ਹੈ, ਜ਼ਰੂਰਤ ਹੈ ਵੀ ਜਾਂ ਨਹੀਂ, ਜਾਂ ਫਿਰ ਫਜ਼ੂਲ ਖਰਚੀ ਹੈ? ਜੇਕਰ ਪੋਟਾਸ਼ ਤੱਤ ਵਰਤਣਾ ਹੈ ਤਾਂ ਕਿਹੜਾ ਪੋਟਾਸ਼ ਵਰਤਣਾ, ਕਦੋਂ ਵਰਤਣਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਫਾਇਦਾ ਮਿਲ ਸਕੇ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੋ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ ਦੇ ਉੱਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਜਾਣਕਾਰੀ ਤੁਹਾਡੇ ਨਾਲ ਸ਼ੇਅਰ ਹੋ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਗੱਲ ਕਰ ਰਹੇ ਸੀ ਪੋਟਾਸ਼ ਤੱਤ ਦੇ ਬਾਰੇ। ਪੋਟਾਸ਼ ਤੱਤ ਦਾ ਬੂਟੇ ਵਿੱਚ ਜੜ੍ਹਾਂ ਤੋਂ ਲੈ ਕੇ ਦਾਣਾ ਬਣਨ ਤੱਕ ਹਰ ਕਿਰਿਆ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ। ਬੂਟੇ ਦੀਆਂ ਬਰੀਕ ਜੜ੍ਹਾਂ ਬਣਨ ਦੇ ਵਿੱਚ ਪੋਟਾਸ਼ ਮਦਦ ਕਰਦਾ, ਜਿਸ ਕਰਕੇ ਬੂਟਾ ਜ਼ਮੀਨ ਦੇ ਵਿੱਚੋਂ ਵੱਧ ਤੋਂ ਵੱਧ ਤੱਤ ਲੈਣ ਦੇ ਯੋਗ ਹੁੰਦਾ। ਜੜ੍ਹਾਂ ਮਜ਼ਬੂਤ ਹੁੰਦੀਆਂ ਨੇ, ਜਿਸ ਕਰਕੇ ਫਸਲ ਡਿੱਗਣ ਦੀ ਪ੍ਰੋਬਲਮ ਘਟਦੀ ਆ। ਪੋਟਾਸ਼ ਤਣੇ ਨੂੰ ਮਜ਼ਬੂਤ ਕਰਦਾ। ਪੋਟਾਸ਼ ਤੱਤ ਦੀ ਘਾਟ ਹੋਣ ਕਰਕੇ ਬੂਟੇ ਦਾ ਜਿਹੜਾ ਨਾੜ ਕਮਜ਼ੋਰ ਰਹਿ ਜਾਂਦਾ, ਬੂਟੇ ਵਿੱਚ ਖੜ੍ਹੇ ਰਹਿਣ ਦੀ ਸਮਰੱਥਾ ਘੱਟ ਜਾਂਦੀ ਹੈ, ਬੂਟਾ ਬਿਨਾਂ ਹਵਾ ਤੋਂ ਵੀ ਬੈਠ ਜਾਂਦਾ। ਸੋ ਪੋਟਾਸ਼ ਤੱਤ ਕਰਕੇ ਬੂਟੇ ਅੰਦਰ ਬਿਮਾਰੀਆਂ ਨਾਲ ਲੜਨ ਦੀ ਤਾਕਤ ਆਉਂਦੀ ਹੈ। ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਦਾਣਾ ਬਣਨ ਦੀ ਪ੍ਰਕਿਰਿਆ ਦੇ ਵਿੱਚ ਪੋਟਾਸ਼ ਤੱਤ ਨਿਭਾਉਂਦਾ। ਪੋਟਾਸ਼ ਤੱਤ ਦੀ ਵਜ੍ਹਾ ਕਰਕੇ ਦਾਣਾ ਮੋਟਾ ਬਣਦਾ, ਚਮਕਦਾਰ ਬਣਦਾ, ਦਾਣੇ ਦੇ ਵਜ਼ਨ ਵਿੱਚ ਵਾਧਾ ਹੁੰਦਾ। ਇਸ ਕਰਕੇ ਫਸਲ ਦੇ ਝਾੜ ਵਿੱਚ ਪੋਟਾਸ਼ ਤੱਤ ਦੀ ਵਜ੍ਹਾ ਕਰਕੇ ਵਾਧਾ ਹੁੰਦਾ। ਇਹਨਾਂ ਸਾਰੀਆਂ ਗੱਲਾਂ ਤੋਂ ਇਹ ਸਿੱਟਾ ਨਿਕਲਦਾ ਕਿ ਪੋਟਾਸ਼ ਤੱਤ ਫਸਲ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਪੋਟਾਸ਼ ਤੱਤ ਦੀ ਘਾਟ ਕਰਕੇ ਫਸਲ ਕਮਜ਼ੋਰ ਰਹਿ ਸਕਦੀ ਹੈ, ਝਾੜ ਦੇ ਵਿੱਚ ਵੱਡੀ ਕਮੀ ਦੇਖੀ ਜਾ ਸਕਦੀ ਹੈ। ਇਸ ਲਈ ਜਿਸ ਤਰ੍ਹਾਂ ਦੂਸਰੀਆਂ ਹੋਰ ਖਾਦਾਂ ਯੂਰੀਆ, ਫਾਸਫੋਰਸ, ਜ਼ਿੰਕ ਫਸਲ ਦੇ ਲਈ ਜ਼ਰੂਰੀ ਨੇ, ਉਸੇ ਤਰ੍ਹਾਂ ਹੀ ਪੋਟਾਸ਼ ਤੱਤ ਦੀ ਵੀ ਫਸਲ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਹੁਣ ਦੇਖਦੇ ਹਾਂ ਵੀ ਪੋਟਾਸ਼ ਤੱਤ ਦੇ ਵਾਸਤੇ ਆਪਣੇ ਕੋਲ ਕਿਹੜੀਆਂ-ਕਿਹੜੀਆਂ ਖਾਦਾਂ ਨੇ। ਪੋਟਾਸ਼ ਮਿਊਰੇਟ ਆਫ ਪੋਟਾਸ਼, ਜਿਹਨੂੰ MOP ਕਹਿੰਦੇ ਨੇ, ਇਹਦੇ ਵਿੱਚ 60% ਪੋਟਾਸ਼ ਤੱਤ ਮਿਲਦਾ। ਇੱਕ ਹੈਗਾ ਸਲਫੇਟ ਆਫ ਪੋਟਾਸ਼, ਜਿਹਨੂੰ SOP ਕਹਿੰਦੇ ਆ, ਇਹਦੇ ਵਿੱਚੋਂ 50% ਪੋਟਾਸ਼ ਤੱਤ ਮਿਲਦਾ। ਬਾਇਓ ਪੋਟਾਸ਼ ਵੀ ਬਾਜ਼ਾਰ ਦੇ ਵਿੱਚ ਆਉਂਦੇ ਨੇ, ਜਿਹਨੂੰ ਪੋਟਾਸ਼ੀਅਮ ਡਿਰਾਈਵਡ ਮੋਲਾਸਿਸ ਕਹਿੰਦੇ ਨੇ, ਗੁੜ ਤੋਂ ਤਿਆਰ ਕੀਤਾ ਜਾਂਦਾ ਪੋਟਾਸ਼ ਆ। ਬਾਇਓ ਪੋਟਾਸ਼ ਦੇ ਨਾਂ 'ਤੇ ਬਾਜ਼ਾਰ ਦੇ ਵਿੱਚ ਇਹ ਵਿਕਦੇ ਨੇ। ਇਹਦੇ ਵਿੱਚ 14.5 ਪੋਟਾਸ਼ ਤੱਤ ਮਿਲਦਾ।
ਕੁਛ ਮੋਬਾਈਲਾਈਜ਼ਰ ਪੋਟਾਸ ਵੀ ਆਉਂਦੇ ਨੇ, ਜਿਹੜਾ ਖੇਤ ਦੇ ਵਿੱਚ ਪਈ ਪੋਟਾਸ ਨੂੰ ਵਰਤੋਂ ਯੋਗ ਬਣਾਉਂਦਾ। ਇਸ ਤਰ੍ਹਾਂ ਦੇ ਪੋਟਾਸ ਬਾਜ਼ਾਰ ਦੇ ਵਿੱਚ ਆਉਂਦੇ ਨੇ। ਇਹਨਾਂ 'ਚੋਂ ਪੋਟਾਸ ਤੱਤ ਤਾਂ ਆਪਾਂ ਨੂੰ ਨਹੀਂ ਮਿਲਦਾ, ਪਰ ਜੋ ਜ਼ਮੀਨ ਦੇ ਵਿੱਚ ਪਿਆ ਅਣਵਰਤਿਆ ਪੋਟਾਸ ਤੱਤ ਹੁੰਦਾ, ਉਸ ਨੂੰ ਇਹ ਵਰਤੋਂ ਯੋਗ ਬਣਾ ਦਿੰਦਾ। ਇਸੇ ਕਰਕੇ ਇਹਨੂੰ ਸਲਵਿਊਲਾਈਜ਼ਰ ਪੋਟਾਸ ਕਹਿੰਦੇ ਨੇ। ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਝੋਨੇ ਦੀ ਫਸਲ ਨੂੰ 12 ਕਿਲੋ ਪੋਟਾਸ ਤੱਤ ਦੀ ਜ਼ਰੂਰਤ ਹੈ, ਜਿਹੜਾ ਕਿ ਆਪਾਂ ਨੂੰ 20 ਕਿਲੋ ਮਿਊਰੇਟ ਆਫ ਪੋਟਾਸ ਦੇ ਵਿੱਚੋਂ ਮਿਲਦਾ ਔਰ ਸਭ ਨਾਲੋਂ ਸਸਤਾ ਵੀ ਇਹ ਉਹ ਪੈਂਦਾ ਅਤੇ ਜ਼ਰੂਰਤ ਵੀ ਪੂਰੀ ਕਰਦਾ। ਬਾਕੀ ਆਪਾਂ SOP ਵੀ ਵਰਤ ਸਕਦੇ ਹਾਂ, ਉਹਦੇ ਵਾਸਤੇ ਆਪਾਂ ਨੂੰ 25 ਕਿਲੋ ਪੋਟਾਸ ਤੱਤ ਵਰਤਣਾ ਪਊਗਾ। ਫਿਰ ਇਸੇ ਤਰ੍ਹਾਂ ਬਾਇਓ ਪੋਟਾਸ ਵੀ ਵਰਤ ਸਕਦੇ ਹਾਂ, ਪਰ ਇਹ ਕਾਫੀ ਮਹਿੰਗੇ ਹੋ ਜਾਣਗੇ, ਇਹਨਾਂ ਨੂੰ ਵਰਤਣ ਦੀ ਜ਼ਰੂਰਤ ਨਹੀਂ। ਸਭ ਤੋਂ ਸਸਤਾ ਜਿਹੜਾ ਉਹ ਮਿਊਰੇਟ ਆਫ ਪੋਟਾਸ ਹੈ, ਜਿਹਨੂੰ ਕਿਸਾਨ ਵੀਰ ਲੂਣ ਮਿਰਚਾਂ ਵਾਲਾ ਪੋਟਾਸ ਵੀ ਕਹਿ ਦਿੰਦੇ ਨੇ, ਕਿਉਂਕਿ ਲਾਲ ਜਿਹੇ ਰੰਗ ਦਾ ਪੋਟਾਸ ਹੁੰਦਾ। ਸਲਵਿਊਲਾਈਜ਼ਰ ਪੋਟਾਸ ਨੇ ਜਿਹੜੇ, ਉਹਨਾਂ ਨੂੰ ਵਰਤਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਜ਼ਮੀਨ ਦੇ ਵਿੱਚ ਬਿਨਾਂ ਵਰਤੋਂ ਯੋਗ ਪੋਟਾਸ ਤੱਤ ਬਹੁਤ ਘੱਟ ਹੈ। ਜਦੋਂ ਜ਼ਮੀਨ ਦੇ ਵਿੱਚ ਪੋਟਾਸ ਤੱਤ ਹੈ ਹੀ ਨਹੀਂ, ਤਾਂ ਫਿਰ ਆਪਾਂ ਵਰਤੋਂ ਯੋਗ ਪੋਟਾਸ ਤੱਤ ਕਿਹਨੂੰ ਬਣਾਉਣਾ? ਕਿਉਂਕਿ ਸਲਵਿਊਲਾਈਜ਼ਰ ਪੋਟਾਸ ਦੇ ਵਿੱਚ ਪੋਟਾਸ ਤਾਂ ਬਿਲਕੁਲ ਹੀ ਨਹੀਂ ਨਾ ਹੁੰਦਾ। ਇਸ ਲਈ ਇੱਥੇ ਬਹੁਤ ਧਿਆਨ ਦੇਣ ਯੋਗ ਗੱਲ ਆ, ਜਾਂ ਤਾਂ ਆਪਾਂ ਮਿਊਰੇਟ ਆਫ ਪੋਟਾਸ ਵਰਤੀਏ 20 ਕਿਲੋ ਜਾਂ ਫਿਰ 25 kilo sulphate of potash SOP ਵਰਤੀਏ, ਤਾਂ ਆਪਾਂ ਨੂੰ ਪੋਟਾਸ ਤੱਤ ਪੂਰਾ ਮਿਲਦਾ। ਪਰ ਸਭ ਨਾਲੋਂ ਜਿਹੜਾ ਪੋਟਾਸ ਸਸਤਾ ਪਊਗਾ, ਉਹ ਮਿਊਰੇਟ ਆਫ ਪੋਟਾਸ ਹੀ ਪੈਂਦਾ। ਹੁਣ ਇਹ ਆਪਣੇ 'ਤੇ ਨਿਰਭਰ ਕਰਦਾ ਵੀ ਆਪਾਂ ਕਿਹੜਾ ਪੋਟਾਸ ਤੱਤ ਵਰਤਣਾ ਚਾਹੁੰਦੇ ਹਾਂ। ਹੁਣ ਇਹ ਵਰਤਣਾ ਕਦੋਂ ਆ? ਬਿਜਾਈ ਵਕਤ ਜਦੋਂ ਆਪਾਂ ਪਨੀਰੀ ਟਰਾਂਸਪਲਾਂਟ ਕਰਤੀ, ਕੱਦੂ ਕਰਨ ਤੋਂ ਬਾਅਦ ਪਨੀਰੀ ਟਰਾਂਸਪਲਾਂਟ ਕਰ ਦਿੰਦੇ ਹਾਂ, ਝੋਨਾ ਲਾ ਦਿੰਦੇ ਹਾਂ, ਤਾਂ ਫਿਰ ਆਪਾਂ ਦੂਸਰੇ ਤੀਸਰੇ ਦਿਨ ਬਾਅਦ ਆਪਣੇ ਖੇਤ ਵਿੱਚ ਪੋਟਾਸ ਪਾ ਦਿਓ, ਜਿਸ ਨਾਲ ਸਭ ਤੋਂ ਵਧੀਆ ਰਿਜ਼ਲਟ ਮਿਲਦੇ ਨੇ। ਬਹੁਤ ਸਾਰੇ ਕਿਸਾਨ ਕੱਦੂ ਕਰਨ ਤੋਂ ਪਹਿਲਾਂ ਸੁੱਕੇ ਖੇਤ ਦੇ ਵਿੱਚ ਪੋਟਾਸ ਪਾ ਦਿੰਦੇ ਨੇ, ਨਾਲ ਯੂਰੀਆ ਵੀ ਪਾ ਦਿੰਦੇ ਨੇ। ਇਸ ਤਰ੍ਹਾਂ ਕਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਖਾਦਾਂ ਬਹੁਤ ਮਹਿੰਗੀਆਂ ਨੇ। ਪੋਟਾਸ ਤੱਤ ਡੂੰਘਾ ਚਲਿਆ ਜਾਂਦਾ, ਜੜ੍ਹਾਂ ਤੋਂ ਦੂਰ ਚਲਿਆ ਜਾਂਦਾ, ਕਿਉਂਕਿ ਇਹ ਜਿੰਨੇ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ, ਜਿੰਨੇ ਜੜ੍ਹਾਂ ਦੇ ਨੇੜੇ ਹੁੰਦੇ ਨੇ, ਉਨਾ ਹੀ ਜ਼ਿਆਦਾ ਫਾਇਦਾ ਹੁੰਦਾ। ਬੂਟਾ ਉਹਨੂੰ ਲੈਣ ਦੇ ਵਿੱਚ ਆਸਾਨੀ ਨਾਲ ਬੂਟਾ ਲੈ ਲੈਂਦਾ। ਇਸ ਲਈ ਪੂਰਾ ਫਾਇਦਾ ਲਾਉਣ ਦੇ ਵਾਸਤੇ ਝੋਨਾ ਲਾਉਣ ਤੋਂ 2-3 ਦਿਨ ਬਾਅਦ ਪੋਟਾਸ ਤੱਤ ਆਪਾਂ ਪਾ ਸਕਦੇ ਹਾਂ। ਦਾਣਿਆਂ ਦੇ ਵਿੱਚੋਂ ਫੋਕ ਘਟਾਉਣ ਦੇ ਵਾਸਤੇ, ਥੋਥੇ ਦਾਣੇ ਨੂੰ ਘਟਾਉਣ ਦੇ ਵਾਸਤੇ ਪੋਟਾਸ ਤੱਤ ਦੀ ਸਪਰੇਅ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਜਾਂਦੀ ਹੈ।
ਇਹ ਆਪਾਂ ਪੋਟਾਸ਼ੀਅਮ ਨਾਈਟ੍ਰੇਟ ਦੇ ਦੋ ਸਪਰੇਅ ਕਰ ਸਕਦੇ ਹਾਂ। ਇਹ ਅੱਗੇ ਜਾ ਕੇ ਜਦੋਂ ਬੂਟਾ ਨਿਸਰ ਜਾਂਦਾ, ਗੋਭ ਦੇ ਵਿੱਚ ਹੁੰਦਾ, ਉਸ ਵੇਲੇ ਕਰਨ ਦੀ ਲੋੜ ਪੈਂਦੀ ਆ। ਪੋਟਾਸ਼ੀਅਮ ਨਾਈਟ੍ਰੇਟ ਹੁੰਦਾ ਇਹ 13-0-45 ਚੋਂ ਮਿਲਦਾ ਆਪਾਂ ਨੂੰ। ਇਹ ਅੱਗੇ ਜਾ ਕੇ ਗੱਲ ਕਰਾਂਗੇ। ਚਲੋ, ਇਹ ਜਿਹੜਾ ਸੀਗਾ ਪੋਟਾਸ਼ ਤੱਤ ਦੇ ਬਾਰੇ ਜਾਣਕਾਰੀ, ਉਮੀਦ ਆ ਵੀ ਸਾਰੀ ਗੱਲ ਸਮਝ ਆ ਗਈ ਹੋਊਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।